ਲਿਆਉਣ ਤੋਂ ਇਹ ਜਿਹੜੀ ਰੁਕਾਵਟ ਆ ਗਈ, ਉਹ ਆਈ ਇਸ ਲਈ ਕਿਉਂਕਿ ਪੰਜਾਬ ਦੀ ਖੇਤੀ ਬੜੀ, ਸਾਡੀ ਚੌਲ ਵੀ ਵਧੇ। ਸਾਡੇ ਚੌਲ ਇੱਥੇ ਕੌਣ ਖਾਂਦਾ ਸੀ? ਕੋਈ ਵੀ ਨਹੀਂ ਖਾਂਦਾ ਸੀ। ਕਦੇ ਕਦੇ ਖੀਰ ਕੋਈ ਖਾ ਲੈਂਦਾ ਸੀਗਾ, ਲੇਕਿਨ ਆਮ ਤੌਰ ਤੇ ਚੌਲ ਦੀ ਸਾਡੀ ਖੇਤੀ ਨਹੀਂ ਹੁੰਦੀ ਸੀ। ਲੇਕਿਨ ਉੱਨੀ ਸੌ ਸਤਾਹਠ ਤੋਂ ਬਾਅਦ ਜਦੋਂ ਇਹ ਗ੍ਰੀਨ ਰੈਵੋਲੂਸ਼ਨ ਆਇਆ, ਫਿਲੀਪੀਨ ਤੋਂ ਚੌਲ ਆਏ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ, ਉਹਨਾਂ ਨੇ ਨਵੀਂ ਵੈਰਾਈਟੀਆਂ ਘੜੀਆਂ। ਔਰ ਉਹਨਾਂ ਨੇ, ਮੈਂ ਤੁਹਾਨੂੰ ਯਾਦ ਨਹੀਂ, ਜਿਹੜੇ ਤੁਹਾਡੇ ਉਰੇ ਬੈਠੇ ਹੋਣਗੇ ਬਜ਼ੁਰਗ ਸੁਣਦੇ ਇਸ ਗੱਲ ਨੂੰ, ਕਿ ਇੱਕ I R ਅੱਠ ਆਈ ਸੀ ਪਹਿਲਾਂ, I R ਅੱਠ ਨੇ ਸ਼ੁਰੂ ਕੀਤਾ। ਫਿਰ ਕਣਕ ਆਈਆਂ ਸੀਆਂ। ਕਣਕ ਕਿਹੜੀ ਆਈ ਸੀ? ਉਹ ਲਾਲ ਕਣਕ ਪੀ ਵੀ ਅਠਾਰਾਂ ਹੁੰਦੀ ਸੀ, ਮੈਨੂੰ ਉਹ ਵੀ ਯਾਦ ਹੈ ਉਸ ਜ਼ਮਾਨੇ ਦੀ। ਔਰ ਉੱਥੋਂ ਉਹ ਨਵੀਆਂ ਨਵੀਆਂ ਵੈਰਾਈਟੀਆਂ ਆ ਗਈਆਂ। ਹੁਣ ਹਰ ਸਾਲ ਹੀ ਨਵੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਈ ਕੱਢਦੀ ਰਹਿੰਦੀ ਹੈ। ਲੇਕਿਨ ਇਹ ਸੀ ਪੰਜਾਬ ਦੀ ਹਿੰਮਤ। ਔਰ ਹੈ ਆਪਣੇ ਪੰਜਾਬ ਹੈ ਕਿੱਡਾ? ਦੋ ਫੀਸਦੀ ਹਿੰਦੁਸਤਾਨ ਦੀ ਧਰਤੀ, ਦੋ ਫੀਸਦੀ ਹਿੰਦੁਸਤਾਨ ਦੇ ਲੋਕ, ਔਰ ਅਸੀਂ ਚਾਲੀ ਫੀਸਦੀ ਅੰਨ ਦਾ ਭੰਡਾਰ ਭਰਦੇ ਨੇ। ਔਰ ਫਿਰ ਜੋ ਸਾਡਾ ਤਰੀਕਾ ਸੀ ਚੱਲਣ ਦਾ ਔਰ ਮੰਡੀਆਂ ਦਾ, ਜੋ ਇੱਕ ਇੱਕ ਸਿਸਟਮ ਬਣ ਗਿਆ ਸੀ ਇਹਨੇ ਸੱਤਰ, ਅੱਸੀ, ਨੱਬੇ ਸਾਲਾਂ ਤੋਂ, ਕਿ ਸਾਡੇ ਆੜ੍ਹਤੀਏ ਹੁੰਦੇ ਸੀ ਔਰ ਤੁਸੀਂ ਆੜ੍ਹਤੀਆਂ ਕੋਲ ਜਾਂਦੇ ਸੀ, ਆਪਣੀ ਫਸਲ ਵੇਚਦੇ ਸੀ, ਉਹਨਾਂ ਤੋਂ ਪੈਸੇ ਲਿਆਉਂਦੇ ਸੀ, ਜੋ ਕੁਛ ਉਹ ਤੁਹਾਡੇ ਇੱਕ ਇੱਕ ਰਿਸ਼ਤਾ ਸੀਗਾ ਆੜ੍ਹਤੀਏ ਦਾ ਔਰ ਕਿਸਾਨ ਦਾ। ਉਹ ਇਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਸ ਨੂੰ ਖਤਮ ਕਰਾਂਗੇ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਅਗਰ ਤੁਸੀਂ ਕਿਸੇ ਦੀ ਮਦਦ ਕਰਨੀ ਹੈ ਕਰੋ, ਲੇਕਿਨ ਇਹ ਤਾਂ ਨਾ ਕਰੋ ਕਿ ਜਿਹੜੇ ਸਿਸਟਮ ਇੱਕ ਚੱਲਿਆ ਆਉਂਦਾ ਹੈ, ਇੱਕ ਪਰਿਵਾਰਿਕ ਸਾਂਝ ਹੈ, ਉਹ ਨਾ ਤੋੜਨ ਦੀ ਤੁਸੀਂ ਕਿਉਂ ਕੋਸ਼ਿਸ਼ ਕਰਿਓ। ਇਸ ਕਰਕੇ ਪੰਜਾਬ ਦਾ ਕਿਸਾਨ ਉੱਠਿਆ ਕਿ ਸਾਡੀ ਤੁਸੀਂ ਆੜ੍ਹਤੀਆ ਸਿਸਟਮ ਖਤਮ ਕਰ ਰਹੇ ਹੋ, ਤੁਸੀਂ ਆਪਣੇ ਜਿਹੜੇ ਬਾਹਰਲੇ ਵਿਦੇਸ਼ਾਂ ਤੋਂ ਆਉਂਦੇ ਨੇ ਖਰੀਦਣ ਵਾਸਤੇ, ਕੋਈ ਕੋਈ ਤਾਂ ਨਹੀਂ ਕਹਿੰਦਾ ਤੁਸੀਂ ਨਾ ਖਰੀਦੋ। ਅਗਰ ਕੋਈ ਆ ਕੇ ਉਰੇ ਖਰੀਦੇ ਔਰ ਉਹਦੇ ਨਾਲ ਕਿਸਾਨ ਦਾ ਭਾਅ ਚੜ੍ਹਦਾ ਹੈ, ਉਹ ਤਾਂ ਕਿਸਾਨ ਦਾ ਫਾਇਦਾ ਹੁੰਦਾ ਹੈ। ਲੇਕਿਨ ਸਿਸਟਮ ਜਿਹੜਾ ਚੱਲਿਆ ਉਹ ਤਾਂ ਨਾ ਖਤਮ ਕਰੋ ਤੁਸੀਂ, ਜਿਹੜਾ ਰਿਸ਼ਤਾ ਹੈ ਉਹ ਤਾਂ ਨਾ ਤੋੜੋ ਤੁਸੀਂ। ਔਰ ਇਸ ਵਾਸਤੇ ਇੱਥੇ ਕਿਸਾਨ ਇਹਦੇ ਨਾਲ ਔਖੇ ਹੋਏ। ਫਿਰ ਸਾਡੇ ਮੰਡੀ ਬੋਰਡ, ਮੰਡੀ ਦਾ ਜਿਹੜਾ ਸਾਡਾ ਮੰਡੀ ਬੋਰਡ ਦੀ ਫੀਸ ਲੱਗਦੀ ਸੀ, ਉਹ ਕਿਸ ਵਾਸਤੇ ਜਾਂਦੀ ਸੀ? ਉਹ ਫੀ ਦੋ ਜਾਂ ਤਿੰਨ ਪਰਸੈਂਟ ਫੀ ਹੁੰਦੀ ਸੀ। ਉਹ ਥੋੜ੍ਹਾ ਆਪਣੀ ਲਿੰਕ ਰੋਡ ਸੱਠ ਹਜ਼ਾਰ ਕਿਲੋਮੀਟਰ, ਸਾਢੇ ਪੈਂਹਠ ਹਜ਼ਾਰ ਕਿਲੋਮੀਟਰ ਸਾਡੀ ਲਿੰਕ ਰੋਡ ਨੇ, ਉਹਨਾਂ ਦੀ ਮੁਰੰਮਤ ਹੁੰਦੀ ਸੀ। ਹਰ ਹਰ ਪੰਜ ਸਾਲ ਤੋਂ ਬਾਅਦ ਅਸੀਂ ਉਹਦੀ ਮੁਰੰਮਤ ਕਰਦੇ ਸੀ। ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੁੰਦੀ ਸੀ, ਉਹ ਵੀ ਨਾਲ ਉਹਦੇ ਹੁੰਦੀ ਸੀ। ਹੁਣ ਇਹ ਕਿਉਂ ਅਸੀਂ ਇਹਦੇ ਕਰਕੇ ਹੁਣ ਅਗਰ ਇਹ ਬੰਦ ਹੋ ਜਾਏ ਤਾਂ ਫਿਰ ਸਾਡੀ ਪਿੰਡਾਂ ਦੀ ਡਿਵੈਲਪਮੈਂਟ ਆਪਾਂ ਕੈਸੇ ਕਰਾਂਗੇ? ਇਹ ਸੀ। ਤੋ ਇਸ ਕਿਸਮ ਦੀਆਂ ਚੀਜ਼ਾਂ ਸੀਆਂ ਜਿਹੜੀਆਂ ਚੱਲਦੀਆਂ ਆਈਆਂ ਨੇ। ਔਰ ਕਦੇ ਵੀ ਹੁਣ ਐਮਐਸਪੀ ਐਮਐਸਪੀ ਕਿੰਨੇ ਦਿਨ ਸਾਲਾਂ ਤੋਂ ਚੱਲ ਰਹੀ ਹੈ, ਕਦੇ ਕਿਸੇ ਨੇ ਐਮਐਸਪੀ ਨੂੰ ਰੋਕਿਆ ਜਾਂ ਕਿਸੇ ਕਿਸਾਨ ਨੇ ਸੋਚਿਆ ਵੀ? ਕਿਉਂਕਿ ਰੋਕਣ ਦੀ ਤਾਂ ਕਦੇ ਸੰਭਾਵਨਾ ਹੀ ਨਹੀਂ ਸੀ। ਪਰ ਔਰ ਕਿਸੇ ਕਿਸਾਨ ਨੂੰ ਸੋਚਣ ਦੀ ਲੋੜ ਹੀ ਨਹੀਂ ਪਈ, ਕਿਉਂਕਿ ਕਾਂਗਰਸ ਸਰਕਾਰ ਜਦੋਂ ਵੀ ਆਉਂਦੀ ਸੀ, ਹਰ ਵੇਲੇ ਚਾਹੇ ਪੰਜ ਰੁਪਏ ਵਧਾਏ, ਦਸ ਰੁਪਏ ਵਧਾਏ, ਪੰਜਾਹ ਪਰਸੈਂਟ ਰੁਪਏ ਵਧਾਏ ਜਾਂ ਸੌ ਰੁਪਏ ਵਧਾਏ, ਵਧਾਏ ਹਰ ਸਾਲ, ਔਰ ਇੱਕ ਪੀ ਐਮਐਸਪੀ ਚੱਲਦੀ ਰਹੀ। ਉਹ ਐਮਐਸਪੀ ਨੂੰ ਹੁਣ ਬੰਦ ਬੰਦ ਕਰਨ ਦਾ ਇੱਕ ਇੱਕ ਆਵਾਜ਼ ਚੱਲ ਪਈ ਕਿ ਐਮਐਸਪੀ ਬੰਦ ਹੋ ਜਾਣੀ, ਕਿਉਂਕਿ ਇਹਨਾਂ ਨੇ ਇੱਕ ਸ਼ਾਂਤਾ ਕਮੇਟੀ ਰਿਪੋਰਟ ਬਿਠਾਈ ਸੀ ਸ਼ਾਂਤਾ ਕੁਮਾਰ ਹੁੰਦੇ ਸੀਗੇ ਮੁੱਖ ਮੰਤਰੀ ਹਿਮਾਚਲ ਦੇ, ਉਹਨਾਂ ਨੇ ਰਿਪੋਰਟ 'ਚ ਕਿਹਾ ਕਿ ਐਫ ਸੀ ਆਈ ਨੂੰ ਖਤਮ ਕਰ ਦਿਓ। ਅਗਰ ਐਫ ਸੀ ਆਈ ਨੂੰ ਖਤਮ ਕਰ ਦਿਓਗੇ ਤੁਸੀਂ, ਫਿਰ ਤੁਹਾਡੀ ਪ੍ਰਾਈਸ ਸਪੋਰਟ ਕੌਣ ਕਰੂਗਾ? ਐਮਐਸਪੀ ਦਾ ਸਪੋਰਟ ਕੌਣ ਕਰੂਗਾ? ਔਰ ਇਹ ਨਹੀਂ ਸਿਰਫ ਉਹ ਜਿਹੜੀ ਐਮਐਸਪੀ, ਉਹ ਜਿਹੜੀ ਜਿਹੜੀ ਫੂਡ ਕਾਰਪੋਰੇਸ਼ਨ ਆਪਣੇ ਚੌਲ ਜਾਂ ਆਪਣੇ ਆਪਣੇ ਝੋਨਾ ਜਾਂ ਆਪਣੀ ਕਣਕ ਖਰੀਦਦੇ ਸੀ, ਉਹ ਅੱਗੇ ਜਾਂਦੀ ਸੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ, ਪੀਡੀਐਸ ਨੂੰ ਜਿਹਨੂੰ ਕਹਿੰਦੇ ਸੀ। ਪੀਡੀਐਸ ਕੀ? ਜਿਹੜੇ ਗਰੀਬ ਆਪਣੇ ਆਪਣੇ ਬਹੁਤ ਗਰੀਬ ਨੇ ਇਸ ਦੇਸ਼ ਦੇ ਵਿੱਚ, ਉਹਨਾਂ ਨੂੰ ਅੰਨ ਖਵਾਉਣ ਵਾਸਤੇ ਅਸੀਂ ਪੀਡੀਐਸ ਸਿਸਟਮ ਰੱਖਿਆ ਸੀ। ਤੋ ਐਫਸੀਆਈ ਫੂਡ ਮਿਨਿਸਟਰੀ ਦੇ ਅਧੀਨ ਗਵਰਨਮੈਂਟ ਆਫ ਇੰਡੀਆ ਦੇ ਹੁੰਦੀ ਸੀ ਔਰ ਉਹ ਅੱਗੇ ਆਪਣੀ ਪੀਡੀਐਸ ਸਿਸਟਮ ਆਪਣੇ ਲੋਕਾਂ ਨੂੰ ਪੂਰੇ ਹਿੰਦੁਸਤਾਨ 'ਚ ਅੰਨ ਖਵਾਉਣ ਵਾਸਤੇ ਭੇਜਦੇ ਸੀ। ਉਹ ਵੀ ਤੁਸੀਂ ਸਿਸਟਮ ਬੰਦ ਕਰ ਦੋਗੇ। ਤੋ ਇਹ ਸਾਰੀਆਂ ਗੱਲਾਂ ਜਦ ਇੱਕ ਵਾਰ ਉਭਰੀਆਂ ਤਾਂ ਕਿਸਾਨ ਉੱਠਿਆ ਔਰ ਇਹਨਾਂ ਨੇ ਕੀਤਾ ਕੀ? ਇਹ ਆਰਡੀਨੈਂਸ ਲਿਆਏ ਪਹਿਲਾਂ। ਆਰਡੀਨੈਂਸ ਕੀ ਹੁੰਦਾ ਹੈ ਕਿ ਜਦੋਂ ਅਸੈਂਬਲੀ ਸੈਸ਼ਨ ਦੇ ਵਿੱਚ ਨਾ ਜਾਂ ਪਾਰਲੀਮੈਂਟ ਸੈਸ਼ਨ ਦੇ ਵਿੱਚ ਨਾ ਹੋਵੇ, ਤਾਂ ਕੋਈ ਸਰਕਾਰ ਕੁਝ ਇਹੋ ਜਿਹੀ ਚੀਜ਼ ਕਰ ਕਰਨਾ ਚਾਹੁੰਦੀ ਹੈ ਜਿਹੜੀ ਬਾਅਦ ਚ ਅਸੈਂਬ ਪਾਰਲੀਮੈਂਟ ਚਲੇ ਜਾਈ, ਲੇਕਿਨ ਪਹਿਲਾਂ ਹੀ ਉਹ ਕਾਨੂੰਨ ਬਣਾ ਲੈਂਦੀ ਹੈ, ਉਹਨੂੰ ਆਰਡੀਨੈਂਸ ਕਹਿੰਦੇ ਨੇ। ਉਹ ਆਰਡੀਨੈਂਸ ਉਹਨਾਂ ਨੇ ਇਹ ਕਿਸਾਨੀ ਤੇ ਕਰਤਾ, ਐਮਐਸਪੀ ਚੱਕਤੀ, ਸਭ ਕੁਝ ਚੱਕਤਾ ਇਹਦੇ ਜੇ ਜੋ ਜੋ ਅੱਜ ਲੋਕ ਅੱਜ ਉਸ ਤੇ ਔਖੇ ਨੇ। ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਪਾਰਲੀਮੈਂਟ ਵਿੱਚ ਬਿੱਲ ਲਿਆ ਕੇ ਬਿੱਲ ਪਾਸ ਕਰਤਾ। ਅਸੀਂ ਉਦੋਂ ਵੀ ਕਿਹਾ ਸੀ, ਆਹ ਦੇਖੋ ਮੇਰੇ ਕੋਲ ਆਹ ਤਰੀਕਾ ਨੇ ਮੇਰੇ ਕੋਲ, ਆਰਡੀਨੈਂਸ ਆਈ ਪੰਜ ਜੂਨ ਨੂੰ ਔਰ ਆਲ ਪਾਰਟੀ ਮੀਟਿੰਗ ਮੈਂ ਔਰ ਸੱਦੀ ਉਸ ਤੋਂ ਕੁਝ ਦਿਨਾਂ ਬਾਅਦ। ਸਾਰੇ ਪਾਰਟੀ, ਪੰਜਾਬ ਦੇ ਪਾਰਟੀਆਂ ਨੂੰ ਸੱਦਿਆ ਕਿ ਤੁਸੀਂ ਆਓ ਔਰ ਆਪਾਂ ਇਹਦੇ ਤੇ ਬਹਿਸ ਕਰੀਏ ਕਿ ਇਹ ਕਿਆ ਕਰ ਰਹੇ ਨੇ, ਇਹ ਪੰਜਾਬ ਦਾ ਇਹਦੇ 'ਚ ਨੁਕਸਾਨ ਬੜਾ ਹੋ ਜਾਣਾ ਹੈ। ਔਰ ਉਹਦੇ ਵਿੱਚ ਅਕਾਲੀ ਦਲ ਆਇਆ, ਪਰ ਕੁਝ ਕਿਸਮ ਦੀਆਂ ਬਿਲਕੁਲ ਇਹੋ ਜਿਹੀ ਗੱਲਾਂ ਕੀਤੀਆਂ ਉਹਨਾਂ ਨੇ ਜੈਸੇ ਕਿ ਉਹ ਸਮਝਦੇ ਸੀ ਕਿ ਜੈਸੇ ਕਿ ਉਹ ਸਰਕਾਰ ਦੀ ਸਪੋਰਟ ਕਰਨਾ ਚਾਹੁੰਦੇ ਨੇ, ਗਵਰਨਮੈਂਟ ਆਫ ਇੰਡੀਆ the support ਕਰਨਾ ਚਾਹੁੰਦੇ ਨੇ, ਇਹ ਆਰਡੀਨੈਂਸ ਦੇ ਹੱਕ 'ਚ ਬੋਲ ਬੋਲਣਾ ਚਾਹੁੰਦੇ ਨੇ। ਔਰ ਇਹ ਕਿਉਂ? ਜਿਹੜਾ ਇਹਨਾਂ ਦੇ ਮਿਨਿਸਟਰ ਸੀ ਹਰਸਿਮਰਤ ਬਾਦਲ, ਉਹ ਬੈਠੀ ਸੀ ਉਸ ਉਸ ਕੈਬਨਿਟ ਵਿੱਚ ਜਿੱਥੇ ਇਹ ਆਰਡੀਨੈਂਸ ਦੇ ਘੜੇ ਗਏ ਸੀ ਔਰ ਫੈਸਲਾ ਕੀਤਾ ਸੀ, ਔਰ ਇਹਨੇ ਵੀ ਉੱਥੇ ਹਾਂ ਕੀਤੀ ਸੀ। ਇੱਥੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਪਤਾ ਨਹੀਂ ਕਿਸਾਨ ਕਿਉਂ ਖਿਲਾਫ ਨੇ, ਉਹ ਤਾਂ ਇਹਦੇ ਨਵੇਂ ਨਵੇਂ ਕਾਨੂੰਨ ਨੇ, ਉਹਨਾਂ ਦੇ ਹੱਕ 'ਚ ਨੇ। ਇੱਥੇ ਅਕਾਲੀ ਦਲ ਦੀ ਆਪਣੇ ਜਦ ਉਹਨਾਂ ਨੇ ਉੱਥੇ ਆਰਡੀਨ ਉੱਥੇ ਆਲ ਇੰਡੀਆ ਉਸ ਉਸ ਆਲ ਪਾਰਟੀ ਮੀਟਿੰਗ 'ਚ ਆਪਣੀ ਗੱਲਾਂ ਕਹਿ ਕੇ ਉਹ ਜਦ ਚਲੇ ਗਏ, ਉਸ ਤੋਂ ਬਾਅਦ ਇਹ ਲੱਗਦਾ ਸੀ ਕਿ ਅਕਾਲੀ ਦਲ ਇਹਨਾਂ ਦੇ ਹੱਕ ਦੇ ਵਿੱਚ, ਸੈਂਟਰ ਦੀ ਸਰਕਾਰ ਦੇ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਔਰ ਬਿੱਲ ਦੇ ਵਿੱਚ ਹੋਊਗਾ। ਮੈਂ ਫਿਰ ਇੱਕ ਉਸ ਤੋਂ ਬਾਅਦ ਕਿਸਾਨ ਯੂਨੀਅਨਸ ਨਾਲ ਮੈਂ ਗੱਲ ਕੀਤੀ। ਫਿਰ ਅਸੀਂ ਉਹਨਾਂ ਨੂੰ ਦੁਬਾਰਾ ਅਸੀਂ ਆਲ ਪਾਰਟੀ ਮੀਟਿੰਗ ਸੱਦੀ, ਉਹਦੇ ਵਿੱਚ ਵੀ ਉਹ ਅਕਾਲ ਉਦੋਂ ਅਕਾਲੀ ਦਲ ਨਹੀਂ ਆਇਆ। ਔਰ ਫਿਰ ਅਸੀਂ ਅਸੈਂਬਲੀ ਸੱਦੀ, ਅਸੈਂਬਲੀ ਦੇ ਵਿੱਚ ਇਹ ਵਿੱਚ ਪੂਰੀ ਬਹਿਸ ਹੋਈ ਸੀ ਔਰ ਉਦੋਂ ਵੀ ਅਕਾਲੀ ਦਲ ਬਹਾਨਾ ਮਾਰ ਕੇ ਬਾਹਰ ਚਲਾ ਗਿਆ। ਉਹਦੇ ਆਪਣੇ ਆਪਣੇ ਹੱਕ 'ਚ ਨਹੀਂ ਬੋਲੇ। ਫਿਰ ਜਦੋਂ VOTING ਹੋਈ ਸੀ, ਫਿਰ ਆ ਗਏ ਵਿੱਚ ਔਰ ਵੋਟ ਸਾਡੇ ਨਾਲ ਪਾਤੀ। ਹੁਣ ਇਹਨਾਂ ਦੇ ਦੇਖ ਲਓ, ਕਦੇ ਕੁਛ ਕਦੇ ਕੁਛ। ਆਮ ਆਦਮੀ ਪਾਰਟੀ ਔਰ ਅਕਾਲੀ ਦਲ ਨੇ ਉੱਥੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਸਾਡੇ ਨਾਲ ਸਹਿਮਤ ਹੋ ਕੇ ਆਪਣੀ ਵੋਟ ਪਾਈ। ਸਾਡੇ ਨਾਲ ਫਿਰ ਗਏ ਗਵਰਨਰ ਸਾਹਿਬ ਕੋਲ ਔਰ ਉਹ ਬਿੱਲ ਦੀ ਕਾਪੀ ਅਸੀਂ ਫੜਾ ਕੇ ਆਏ ਕਿ ਅਸੈਂਬਲੀ ਨੇ ਪਾਸ ਕਰ ਦਿੱਤਾ, ਹੁਣ ਸਾਡੇ ਵੱਲੋਂ ਐਕਟ ਬਣ ਗਿਆ, ਗਵਰਨਰ ਸਾਹਿਬ ਤੁਸੀਂ ਹੁਣ ਇਸ ਨੂੰ ਰਾਸ਼ਟਰਪਤੀ ਜੀ ਕੋਲ ਭੇਜੋ ਔਰ ਉਸ ਨੂੰ ਕਰਵਾਓ। ਉਹਦੇ ਨਾਲ ਗਏ। ਅਗਲੇ ਦਿਨ ਦੋਨੋਂ ਹੀ ਮੁੱਕਰ ਗਏ, ਆਮ ਆਦਮੀ ਵੀ ਮੁੱਕਰ ਗਿਆ ਔਰ ਇਹ ਵੀ ਮੁੱਕਰ ਗਏ ਅਕਾਲੀ, ਕਹਿੰਦੇ ਜੀ ਅਸੀਂ ਨਹੀਂ ਇਹਦੇ ਹੱਕ 'ਚ, ਇਹ ਬਿੱਲ ਦੇ ਹੱਕ 'ਚ ਨਹੀਂ, ਅਸੀਂ ਪਾਰਲੀਮੈਂਟ ਇਸ ਅਸੈਂਬਲੀ ਦੇ ਹੱਕ 'ਚ ਨਹੀਂ। ਇਹ ਰੋਜ਼ ਇਹ ਕੇਜਰੀਵਾਲ ਆ ਦਿੱਲੀ ਵਾਲਾ ਔਰ ਦੂਜਾ ਇਹ ਆਪਣਾ ਭਗਵੰਤ ਮਾਨ ਔਰ ਸੁਖਬੀਰ ਬਾਦਲ ਇੱਕੋ ਹੀ ਗੱਲ ਕਹਿੰਦੇ ਨੇ ਕਿ ਕਾਂਗਰਸ ਵੀ ਇਹਦੇ ਵਿੱਚ ਸ਼ਾਮਲ ਹੈ ਜੀ। ਇਹ ਜਿਹੜਾ ਫੈਸਲਾ ਕੀਤਾ ਸੀ ਦਿੱਲੀ ਨੇ ਔਰ ਇੱਕ ਕਮੇਟੀ ਬਣਾਈ ਸੀ ਫੈਸਲੇ ਕਰਾਉਣ ਵਾਸਤੇ, ਉਹਦੇ ਵਿੱਚ ਕਾਂਗਰਸ ਦੇ ਦੀ ਸਰਕਾਰ, ਪੰਜਾਬ ਸਰਕਾਰ ਵੀ ਉਹਦੇ 'ਚ ਹਿੱਸੇਦਾਰ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਵਾਰ, ਇਹ ਟੋਟਲ ਝੂਠ ਹੈ। ਹੋਇਆ ਕੀ, ਇੱਕ ਸਰਕਾਰ, ਸੈਂਟਰ ਸਰਕਾਰ ਨੇ ਇੱਕ ਕਮੇਟੀ ਬਿਠਾਈ, ਉਹਦੇ ਵਿੱਚ ਕਮੇਟੀ ਦੇ ਵਿੱਚ ਉਹਨਾਂ ਨੇ ਕੁਝ ਸੂਬਿਆਂ ਨੂੰ ਪਾਇਆ ਔਰ ਕੁਝ ਆਪਣੇ ਬੰਦੇ ਸੀ ਉਹਨਾਂ ਦੇ, ਉਹਦੇ ਵਿੱਚ ਪੰਜਾਬ ਮੈਂਬਰ ਨਹੀਂ ਸੀ। ਆ ਹੈ ਇਹਦੀ ਕਮੇਟੀ ਦੀ ਜਿਹੜੀ ਇਹਨਾਂ ਨੇ ਇਸ ਵੇਲੇ ਗਵਰਨਮੈਂਟ ਆਫ ਇੰਡੀਆ ਨੇ ਬਣਾਈ ਸੀ, ਉਹ ਮੈਂ ਪੜ੍ਹ ਕੇ ਸੁਣਾ ਦਿੰਦਾ। High powered committee of chief ministers constituted for transformation for Indian agriculture. Maharashtra C M Devendra Fadnavis to be the chair convener. C Ms of Karnataka, Haryana, Arunachal Pradesh, Gujarat, U P, Madhya Pradesh and Union Minister of Agriculture, R D and Panchayati Raj to be the members. Punjab ਕਿਤੇ ਨਹੀਂ ਇਹਦੇ ਵਿੱਚ ਨਾ ਉਹਨਾਂ ਦਾ। Member Niti Aayog Ramesh Chand to be the member secretary. Committee to discuss measures for transformation of agriculture and raising farmers' income. ਇਹ ਸੀ ਕਿਸੇ ਹੋਰ ਕੰਮ ਵਾਸਤੇ। Modalities for adoption and time-bound implementation of agricultural sector reforms to be suggested by the committee. Committee to submit its report in two months. ਦੱਸੋ ਕਿਤੇ ਪੰਜਾਬ ਦਾ ਨਾਮ ਹੈ ਇਸ 'ਚ? ਫਿਰ ਮੈਨੂੰ ਇਸ ਤੇ ਚਿੱਠੀ ਲਿਖਣੀ ਪਈ ਕਿ ਸਭ ਤੋਂ ਜ਼ਿਆਦਾ ਪੈਦਾਵਾਰ ਪੰਜਾਬ ਕਰਦਾ ਹੈ, ਸਾਨੂੰ ਕਿਉਂ ਨਹੀਂ ਤੂੰ ਛੱਡਿਆ? ਉਹ ਉਦੋਂ ਤਾਈਂ ਇਹਦੀ ਕਮੇਟੀ ਦੀ ਪਹਿਲੀ ਮੀਟਿੰਗ ਹੋ ਚੁੱਕੀ ਸੀ। ਇਹ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ। ਸੈਕੰਡ, ਫਿਰ ਮੈਂ ਦੱਸਣਾ ਚਾਹੁੰਦਾ, ਉਸ ਮੀਟਿੰਗ, ਦੂਜੀ ਮੀਟਿੰਗ 'ਚ ਮਨਪ੍ਰੀਤ ਬਾਦਲ ਦੀ ਇਹ ਇਹ ਜੋ ਉੱਥੇ ਮਿੰਟਸ ਨੇ ਉਸ ਮੀਟਿੰਗ ਦੇ, ਜਿਹੜੀ ਮੀਟਿੰਗ ਹੋਈ ਸੀ ਛੱਬੀ ਅਗਸਤ ਨੂੰ, ਉਹਦੇ ਵਿੱਚ ਮਿੰਟਸ ਨੇ। ਪਹਿਲਾਂ ਬੋਲੇ ਸੀ ਕੋਈ ਹੋਰ ਚੀਫ ਮਿਨਿਸਟਰ, ਫਿਰ ਫਿਰ ਫਾਈਨੈਂਸ ਮਿਨਿਸਟਰ ਪੰਜਾਬ ਜਿਹਨੇ ਇਹ ਕਿਹਾ ਸੀ ਕਿ Punjab is considered a food basket of India. The emphasis of the state government has been to pro- uh, on production and productivity during last fifty years. And now the state government is focusing on farmers' welfare. In view of our population of more than one point three billion, the food and nutrition security is a prime concern, and no country in the world can supplement for food and nutrition security of India in case of deficit. He cautioned against, he cautioned against dilution of any policy that negative, negatively affects sustainable food security. And he said, and then he said this much, and ਆ ਦੇਖ ਲਓ, ਆ ਉਰੇ ਤੱਕ। ਫਿਰ ਖੱਟਰ ਬੋਲਿਆ ਸੀ ਇਸ ਤੋਂ ਬਾਅਦ। ਤਾਂ ਇੰਨਾ ਇੰਨਾ ਪੁਆਇੰਟ ਸੀ ਜਿਹੜਾ ਮਿਸਟਰ ਬਾਦਲ ਨੇ ਆਪਣੇ ਸੈਕੰਡ ਮੀਟਿੰਗ ਤੋਂ ਬਾਅਦ ਕਿਹਾ on issues related to financial matters. ਔਰ ਫਿਰ ਜੋ ਫਾਈਨਲ ਸਾਡੇ ਪੰਜਾਬ ਵੱਲੋਂ ਗਵਰਨਮੈਂਟ ਗਈ ਸੀ ਰਿਪੋਰਟ, this is ਚਾਰ ਗਿਆਰਾਂ ਨੂੰ ਦੋ ਹਜ਼ਾਰ ਉੱਨੀ, to the member, National Institute for Transforming India, NITI Aayog, Government of India, ਉਹਨਾਂ ਨੂੰ ਇਹ ਪੰਜਾਬ ਦੀ ਰਿਪੋਰਟ ਹੈ ਐਂਡ ਉਹ ਐ ਐ ਖਤਮ ਹੁੰਦੀ ਹੈ। ਆ ਮੈਂ ਪੜ੍ਹ ਕੇ ਤੁਹਾਨੂੰ ਸੁਣਾਉਣਾ ਜਿਹੜਾ ਪੀਲਾ ਹਿੱਸਾ ਤੁਸੀਂ ਦੇਖ ਰਹੇ ਹੋ। It says, with a view to safeguard the interest of farmers and to ensure the food security in the country, it is em- emphasized that system of minimum support price and the assured procurement of crops by Government of India must continue. It is recommended that other M S P crops where full and assured procurement is not being undertaken by Government of India, such as cotton, maize, oil seeds and pulses, should be procured fully at the M S P fixed by Government of India to encourage farmers to diversify away from paddy, which is water intensive. This will have a huge positive environmental impact while at the same time assuring farmers of income livelihood. ਆ ਹੈ ਜੋ ਅਸੀਂ ਸਾਡੀ ਪੰਜਾਬ ਗਵਰਨਮੈਂਟ ਦਾ ਸਟੈਂਡ ਹੈ ਔਰ ਜੋ ਅਸੀਂ ਭੇਜਿਆ ਸਾਡੇ ਵਿਧਾਨ ਸਭਾ ਦੇ ਵਿੱਚ, ਜੋ ਅਸੀਂ ਫੈਸਲਾ ਕੀਤਾ ਸੀ, ਯੂਨੈਨਿਮਸ ਉੱਤੇ ਫੈਸਲਾ ਹੋਇਆ ਸੀ, ਉਹਦਾ ਨਿਚੋੜ ਹੈ ਇਹ ਜਿਹੜਾ ਅਸੀਂ ਤੁਹਾਨੂੰ ਭੇਜ ਰਹੇ ਹਾਂ, ਦਿਖਾ ਰਹੇ ਹਾਂ। ਸੋ ਆ ਜਿਹੜਾ ਇਹ ਸਿਆਸੀ ਸਿਆਸਤ ਖੇਡੀ ਜਾ ਰਹੀ ਹੈ ਇਸ ਗੱਲ ਤੇ, ਇਹ ਬੜੀ ਅਫਸੋਸ ਦੀ ਗੱਲ ਹੈ ਮੈਨੂੰ ਕਿ ਇਹ ਸਾਰੇ ਜਾਣਦੇ ਨੇ। ਕੇਜਰੀਵਾਲ ਨੂੰ ਵੀ ਪਤਾ ਹੈ ਅਸਲੀਅਤ ਕੀ ਹੈ ਔਰ ਉਸ ਨੂੰ ਵੀ ਪਤਾ ਹੈ ਭਗਵੰਤ ਮਾਨ ਨੂੰ, ਔਰ ਉਹ ਦੂਜਾ ਹਰਪਾਲ ਚੀਮਾ, ਇਹ ਇਹ ਤਿੰਨ ਤਿੰਨ ਲੱਗੇ ਨੇ ਇਸ ਕੰਮ 'ਚ। ਔਰ ਦੂਜੇ ਪਾਸੇ ਸੁਖਬੀਰ ਬਾਦਲ ਨੂੰ ਵੀ ਪਤਾ ਹੈ, ਉਹਨੂੰ ਵੀ ਪਤਾ ਹੈ। ਉਹ ਪਹਿਲਾਂ ਤਾਂ ਸੁਖਬੀਰ ਬਾਦਲ ਵਗੈਰਾ ਤਾਂ ਖਿਲਾਫ ਜਾਣ ਔਰ ਫਿਰ ਸਾਡੇ ਤੇ ਸਾਡੇ ਮੋਢ ਤੋਂ ਮੋਢੇ ਦਾ ਤੋਂ ਬੰਦੂਕ ਚਲਾਉਣੀ ਚਾਹੁੰਦੇ ਆ। ਕਿਸ ਕਿਸਮ ਦੇ ਲੋਕ ਨੇ ਸਿਆਸਤਦਾਨ, ਮੈਨੂੰ ਨਹੀਂ ਸਮਝ ਆਉਂਦੀ। ਟੋਟਲ ਝੂਠੇ। ਔਰ ਆਹ ਕਿਸਮ ਦਾ ਜਿਹੜਾ ਪ੍ਰੋਪਗੈਂਡਾ ਹੈ, ਬਿਲਕੁਲ ਗਲਤ ਪ੍ਰੋਪਗੈਂਡਾ ਹੈ। ਔਰ ਇਹ ਮੈਂ ਆਸ ਕਰਦਾ ਕਿ ਤੁਸੀਂ ਇਸ ਗੱਲ ਨੂੰ ਸਮਝ ਲਓ ਮੇਰੇ ਵੱਲੋਂ, ਕਿਉਂਕਿ ਮੈਂ ਚਾਹੁੰਦਾ ਸੀ, ਖਾਸ ਕਰਕੇ ਮੈਂ ਪਹਿਲਾਂ ਇਹ ਗੱਲ ਉਠਾਉਣਾ ਨਹੀਂ ਚਾਹੁੰਦਾ ਸੀ, ਲੇਕਿਨ ਇਹ ਜਦੋਂ ਇਹ ਇਹ ਬਾਹਲੀ ਕਰਦੇ, ਡੇਲੀ ਦੇਖ ਲਓ, ਡੇਲੀ ਦੇਖ ਲਓ ਹਰਪਾਲ ਚੀਮਾ ਕੀ ਬੋਲੀ ਜਾਂਦਾ ਜਾਂ ਉਹ ਭਗਵੰਤ ਮਾਨ ਕੀ ਬੋਲੀ ਜਾਂਦਾ ਜਾਂ ਉਹਨਾਂ ਦਾ ਜਿਹੜਾ ਮੁਖੀ ਬੈਠਾ ਉੱਥੇ ਕੇਜਰੀਵਾਲ, ਉਹ ਕੀ ਬੋਲੀ ਜਾਂਦਾ, ਇੱਧਰਲੇ ਪਾਸੇ ਜਾਂ ਅਕਾਲੀ ਬੋਲੀ ਜਾਂਦੇ ਨੇ। ਝੂਠ ਬੋਲਣ, ਕਿਉਂਕਿ ਹੱਦ ਹੁੰਦੀ ਹੈ ਕਿਸੇ ਗੱਲ ਦੀ। ਔਰ ਮੈਂ ਆਸ ਕਰਦਾ ਕਿ ਤੁਸੀਂ ਜਦ ਇਹ ਇਹੋ ਜਿਹੀ ਗੱਲਾਂ ਕਰਨਗੇ, ਤੁਸੀਂ ਪੁੱਛੋ ਕਿ ਤੁਸੀਂ ਝੂਠ ਕਿਉਂ ਬੋਲਦੇ ਹੋ। ਪਰ ਇਹਨਾਂ ਦੀ ਆਦਤ ਬਣ ਗਈ ਹੈ ਕੁਝ। ਹੁਣ ਇਹ ਮੈਨੂੰ ਕਹਿਣ ਦੀ ਲੋੜ ਇਸ ਲਈ ਪਈ ਕਿਉਂਕਿ ਇਹ ਕੋਈ ਸਿਆਸੀ ਗੱਲ ਨਹੀਂ ਹੈ। ਇਹ ਨਾ ਅਕਾਲੀ ਦਲ ਦੀ ਗੱਲ ਹੈ, ਨਾ ਕਾਂਗਰਸ ਪਾਰਟੀ ਦੀ ਗੱਲ ਹੈ, ਨਾ ਕਿਸੇ ਆਮ ਆਦਮੀ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੀ। ਇਹ ਹੈ ਪੰਜਾਬ ਦੇ ਭਵਿੱਖ ਦੀ, ਪੰਜਾਬ ਦੇ ਕਿਸਾਨੀ ਦੀ ਭਵਿੱਖ ਦੀ, ਤੁਹਾਡੇ ਬੱਚਿਆਂ ਦੀ ਭਵਿੱਖ ਦੀ। ਆਪਾਂ, ਤੁਸੀਂ, ਮੈਂ, ਸ਼ਾਇਦ ਅਸੀਂ ਕਿੰਨੀ ਦੇਰ ਉਰੇ ਰਹਿਣਾ ਮੈਨੂੰ ਨਹੀਂ ਪਤਾ, ਲੇਕਿਨ ਬੱਚੇ ਸਾਡੇ ਹੋਣਗੇ, ਪੋਤੇ ਹੋਣਗੇ, ਪੜਪੋਤੇ ਹੋਣਗੇ, ਸਾਰੇ ਉਰੇ ਹੋਣਗੇ। ਅਗਰ ਅੱਜ ਅਸੀਂ ਇੱਥੇ ਕੋਈ ਇਸ ਦਾ ਸਾਹਮਣਾ ਨਹੀਂ ਕਰਦੇ ਔਰ ਇਹ ਰੁਕਾਵਟ ਨਹੀਂ ਪਾਉਂਦੇ ਜੋ ਅੱਜ ਸੈਂਟਰ ਦੀ ਸਰਕਾਰ ਕਰਨਾ ਚਾਹੁੰਦੀ ਹੈ, ਤਾਂ ਸਾਡੇ ਬੱਚੇ, ਆਉਣ ਵਾਲੀ ਪੀੜ੍ਹੀ ਦੇ ਕੋਈ ਦਾ ਕੋਈ ਭਵਿੱਖ ਨਹੀਂ ਹੋਣਾ। ਇਸ ਕਰਕੇ ਇਹ ਮੈਨੂੰ ਕਹਿਣਾ ਪਿਆ ਤੁਹਾਨੂੰ ਕਿ ਇਹ ਇੱਥੇ ਸਿਆਸਤ ਨਾ ਖੇਲੋ। ਮੈਂ ਅੱਜ ਵੀ ਕਹਿੰਦਾ ਅਕਾਲੀ ਲੀਡਰਾਂ ਨੂੰ ਔਰ ਮੈਂ ਆਮ ਆਦਮੀ ਪਾਰਟੀ ਨੂੰ, ਅਕਾਲੀ ਦਲ, ਇਹ ਇਹ ਸਿਆਸਤ ਕਰਨਾ ਛੱਡ ਦਿਓ। ਇਹ ਹੈ ਸਾਡੇ ਲੋਕਾਂ ਦੇ ਭਵਿੱਖ ਦਾ ਸਵਾਲ, ਪੇਟ ਦਾ ਸਵਾਲ। ਔਰ ਮੈਂ ਆਸ ਕਰਦਾ ਕਿ ਤੁਸੀਂ ਮੇਰੀ ਗੱਲ ਇਸ 'ਤੇ ਸਹਿਮਤ ਹੋਵੋਗੇ ਔਰ ਜਦੋਂ ਇਹ ਇਹ ਅਕਾਲੀ ਔਰ ਆਮ ਆਦਮੀ ਵਾਲੇ ਤੁਹਾਡੇ ਕੋਲ ਆਉਂਦੇ ਨੇ, ਉਹਨਾਂ ਨੂੰ ਤੁਸੀਂ ਸਮਝਾਓ ਕਿ ਤੁਸੀਂ ਸਾਡੇ ਨਾਲ ਖੜੋ ਖੜੋ ਜਾਂ ਸਾਡੇ ਬਰਖਲਾਫ ਖੜੋ। ਇਹ ਨਹੀਂ ਕਰ ਸਕਦੇ ਕਿ ਤੁਸੀਂ ਸਾਡੇ ਨਾਲ ਦਿਖਾਵਾ ਦੇ ਕੇ ਤੁਸੀਂ ਕਰਦੇ ਕੁਝ ਹੋਰ ਹੋ। ਜਿਹੜੀ ਸਰਕਾਰ ਤੁਹਾਡੇ ਵਾਸਤੇ ਖੜੀ ਹੈ, ਕਾਂਗਰਸ ਪਾਰਟੀ ਖੜੀ ਹੈ। ਅੱਜ ਤੁਸੀਂ ਮੈਨੂੰ ਮੈਨੂੰ ਮੈਂ ਸੁਣ ਦੇਖਦਾ ਰਹਿੰਦਾ ਇਸ ਇਸ ਮੀਡੀਆ ਦੇ ਉੱਪਰ, ਸੋਸ਼ਲ ਮੀਡੀਆ ਉੱਪਰ, ਕਿ ਅਮਰਿੰਦਰ ਸਿੰਘ ਕਾਂਗਰਸ ਕਿਉਂ ਨਹੀਂ ਜਾਂਦਾ ਉੱਥੇ ਜਿੱਥੇ ਆਪਣੇ ਦਿੱਲੀ ਦੇ ਕੋਲ ਆਪਣਾ ਉੱਥੇ ਲੋਕ ਆਪਣੇ ਕਿਸਾਨ ਗਏ ਹੋਏ ਨੇ। ਤੁਸੀਂ ਆਪ ਕਿਸਾਨਾਂ ਨੇ ਕਿਹਾ, ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਅਸੀਂ ਨਹੀਂ ਚਾਹੁੰਦੇ ਕਿ ਇਹਦੇ ਵਿੱਚ, ਇਹ ਹੈ ਇਹ ਹੈ ਕਿਸਾਨੀ ਦਾ ਇੱਕ ਮੋਰਚਾ, ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਦੀ ਅਸੀਂ ਨਹੀਂ ਚਾਹੁੰਦੇ ਕਿ ਉਹਦੇ ਵਿੱਚ ਸ਼ਾਮਲ ਹੋਣ। ਤਾਂ ਜਦੋਂ ਆਪ ਕਿਸਾਨ ਕਹਿ ਰਹੇ ਨੇ ਤੇ ਮੈਂ ਅਸੀਂ ਜਾ ਕੇ ਬਸ ਮੱਲੋ ਮੱਲੀ ਉੱਥੇ ਜਾ ਕੇ ਬਹਿ ਜਾਈਏ? It is not right. ਜੋ ਉਹਨਾਂ ਦੀ ਖਾਹਿਸ਼ ਹੈ, ਜੋ ਉਹਨਾਂ ਦੇ ਦਿਲ ਦੀ ਗੱਲ ਹੈ, ਉਹਨਾਂ ਨੇ ਕਹਿਤੀ ਔਰ ਅਸੀਂ ਉਸ ਨੂੰ ਬਿਲਕੁਲ ਸਿਰ ਮੱਥੇ ਰੱਖਾਂਗੇ, ਕਿਉਂਕਿ ਅਸੀਂ ਅਸੀਂ ਨਹੀਂ ਉਹਨਾਂ ਦੇ ਵਿੱਚ ਕੋਈ ਛੇੜਛਾੜ ਕਰਨੀ। ਤੁਸੀਂ ਕਰੋ ਆਪਣਾ, ਤੁਸੀਂ ਬਹੁਤ ਔਖੀ ਘੜੀ ਦੇ ਵਿੱਚੋਂ ਗੁਜ਼ਰੇ ਹੋ। ਮੈਂ ਜਾਣਦਾ ਕਿੰਨੀ ਠੰਡ ਹੈ ਉਰੇ, ਔਰ ਹੁਣ ਹੁਣ ਤਾਂ ਹੋਰ ਵੀ ਸਮਾਂ ਜਨਵਰੀ ਦੇ ਮਹੀਨੇ 'ਚ ਤਾਂ ਇਸ ਤੋਂ ਜ਼ਿਆਦਾ ਵੀ ਠੰਡ ਹੋਏਗੀ, ਤਾਂ ਆਪਣੇ ਸਿਹਤ ਨੂੰ ਬਚਾ ਕੇ ਰੱਖਣਾ। ਜਿੱਥੇ ਤਾਈਂ ਉਰੇ ਸਵਾਲ ਹੈ ਤੁਹਾਡਾ ਕਿ ਮੈਂ ਇਸ ਨੂੰ ਇੱਥੇ ਪੰਜਾਬ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਅਸੀਂ ਤਾਂ ਦੇਖੋ ਮੈਂ ਇੱਕ ਤੁਹਾਨੂੰ ਇੱਕ ਨੰਬਰ ਦੇ ਦਿੰਦਾ ਮੈਂ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ, ਤਾਂ ਕਿ ਅਗਰ ਕਿਸੇ ਨੂੰ ਕੋਈ ਲੋੜ ਹੋਏ, ਕਿਉਂਕਿ ਤੁਹਾਡੇ ਹੁਣ ਸਾਰੇ ਜਿਹੜੇ ਪਰਿਵਾਰ ਹੈ ਉੱਥੇ ਕਈ ਕਈ ਲੋਕ ਗਏ ਹੋਏ ਨੇ ਆਪਣੇ ਬਾਰਡਰਾਂ ਤੇ, ਤੇ ਤੁਸੀਂ ਅਗਰ ਕਦੇ ਤੁਹਾਨੂੰ ਲੋੜ ਹੈ ਸਰਕਾਰ ਦੀ ਹੈਲਪ ਦੀ, ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਤਕਲੀਫ ਹੋ ਜਾਂਦੀ ਹੈ ਕਿਸੇ ਗੱਲ ਦੀ, ਤਾਂ ਆ ਨੋਟ ਕਰੋ ਤੁਸੀਂ। ਆ ਇੱਕ ਬੀਬੀਆਂ ਦਾ ਇੱਕ ਹੈਲਪਲਾਈਨ ਹੈ ਇੱਕ ਹਜ਼ਾਰ ਇਕਾਨਵੇਂ, ਇੱਕ ਸਿਫਰ ਨੌ ਇੱਕ, ਇੱਕ ਹਜ਼ਾਰ ਇਕਾਨਵੇਂ, ਔਰ ਪੁਲਿਸ ਹੈਲਪਲਾਈਨ ਹੈ ਇੱਕ ਸੌ ਬਾਰਾਂ, ਇੱਕ ਇੱਕ ਦੋ। ਇਹਨਾਂ ਨੂੰ ਤੁਸੀਂ ਨੋਟ ਕਰੋ। ਜਦੋਂ ਕਿਸੇ ਚੀਜ਼ ਦੀ ਲੋੜ ਹੈ, ਕਿਸੇ ਕੋਈ ਬਿਮਾਰ ਹੋ ਜਾਏ ਕੁਛ, ਤੁਸੀਂ ਰਿੰਗ ਕਰੋ। ਇਹਨਾਂ ਦੀ ਡਿਊਟੀ ਲਾਈ ਹੋਈ ਹੈ ਅਸੀਂ ਕਿ ਇੱਕਦਮ ਤੁਹਾਡੇ ਕੋਲ ਡਾਕਟਰ ਨੂੰ ਲੈ ਕੇ ਜਾਣਗੇ ਜਾਂ ਤੁਹਾਨੂੰ ਲੈ ਜਾਣਗੇ ਹਸਪੀਟਲ 'ਚ, ਜਾਂ ਹੋਰ ਕੋਈ ਤੁਹਾਡੀ ਤਕਲੀਫ ਜਿਹੜੀ ਹੈ ਉਹਨੂੰ ਦੂਰ ਕਰਨ ਦੀ ਉਹ ਕੋਸ਼ਿਸ਼ ਕਰਨਗੇ। ਸੋ ਇਹ ਮੈਂ ਤੁਹਾਨੂੰ ਕਿਸਾਨਾਂ ਦੇ ਬਾਰੇ ਕਹਿਣਾ ਚਾਹੁੰਦਾ ਸੀ, ਕਿਉਂਕਿ ਇਹ ਸਾਡੇ ਵਾਸਤੇ ਅੱਜ ਸਭ ਤੋਂ ਅਹਿਮ ਗੱਲ ਹੈ ਪੰਜਾਬ ਵਾਸਤੇ। ਪਤਾ ਨਹੀਂ ਕਿੰਨੇ ਲੱਖਾਂ ਲੋਕ ਉੱਥੇ ਬੈਠੇ ਨੇ ਦਿੱਲੀ 'ਚ, ਔਰ ਉਹਨਾਂ ਵਾਸਤੇ ਉਹ ਵੀ ਦੇਖ ਰਹੇ ਨੇ। ਮੈਂ ਦੇਖ ਰਿਹਾ ਕਿ ਤਸਵੀਰਾਂ ਜੋ ਰੋਜ਼ ਟੈਲੀਵਿਜ਼ਨ ਤੇ ਆਉਂਦੀਆਂ ਨੇ ਬਜ਼ੁਰਗਾਂ ਦੀਆਂ। ਹੁਣ ਉਹ ਬਜ਼ੁਰਗ ਨੇ ਬਾਈ ਤਾਂ ਅਸੀਂ ਖੋ ਬੈਠੇ ਹੈ, ਲੇਕਿਨ ਉਹ ਆਪਣੇ ਵਾਸਤੇ ਨਹੀਂ ਲੜ ਰਹੇ, ਉਹ ਆਪਣੇ ਤੁਹਾਡੇ ਵਾਸਤੇ ਲੜ ਰਹੇ ਨੇ, ਬੱਚਿਆਂ ਵਾਸਤੇ ਲੜ ਰਹੇ ਨੇ, ਪੰਜਾਬ ਵਾਸਤੇ ਲੜ ਰਹੇ ਨੇ ਔਰ ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਲੜ ਰਹੇ ਨੇ। ਤੇ ਉਹ ਆਪਣੀ ਇੱਥੇ ਬਾਈ ਬੰਦਿਆਂ ਨੇ ਆਪਣੀ ਜਾਨਾਂ ਦੇ ਦਿੱਤੀਆਂ। ਵਾਹਿਗੁਰੂ ਕਰੇ ਸੈਂਟਰ ਦੀ ਸਰਕਾਰ ਦੇ ਨੂੰ ਇਸ ਨੂੰ ਗੰਭੀਰਤਾ ਨਾਲ ਚੰਗੀ ਤਰ੍ਹਾਂ ਸੋਚ ਕੇ ਇਹਦਾ ਕੋਈ ਹੱਲ ਕੱਢਣ, ਤਾਂ ਕਿ ਸਾਡੇ ਬੱਚੇ ਹੋਰ ਨਾ ਕੋਈ ਇੱਥੇ ਨੁਕਸਾਨ ਹੋ ਜਾਏ ਸਾਡਾ ਔਰ ਸਾਡੇ ਲੋਕ ਵਾਪਸ ਆਪਣੇ ਘਰਾਂ 'ਚ ਪਹੁੰਚ ਸਕਣ। ਇਹ ਹੁਣ ਸੈਂਟਰ ਦੇ ਉੱਪਰ ਹੈ ਔਰ ਮੈਂ ਆਸ ਕਰਦਾ ਕਿ ਜਿਹੜੀ ਇਹ ਯੂਨੀਅਨਸ ਨੇ, ਇਕੱਤੀ ਯੂਨੀਅਨਾਂ ਜੋ ਇਹਨਾਂ ਦੇ ਨਾਲ ਗੱਲਬਾਤ ਕਰਦੀਆਂ ਨੇ, ਤੁਸੀਂ ਵੀ ਆਪਣਾ ਇਸ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਕੇ ਹੱਲ ਕਢਵਾਓ। ਦੂਸਰੀ ਜਿਹੜੀ ਜਿਹੜੀ ਗੱਲ ਤੁਸੀਂ ਅੱਜ ਮੈਨੂੰ ਪੁੱਛਿਆ ਕਿ ਇਹ ਬੱਸਾਂ ਦੀ, ਇਹ ਸੁਖਚੈਨ ਸਿੰਘ ਜੀ ਸੇਖੋਂ ਨੇ ਬਠਿੰਡੇ ਦੇ, ਇਹ ਪੁੱਛ ਰਹੇ ਨੇ ਕਿ ਤੁਸੀਂ ਔਰਤਾਂ ਵਾਸਤੇ ਬੱਸ ਦਾ ਜਿਹੜਾ ਅੱਧਾ ਕਿਰਾਇਆ ਦਾ ਜਿਹੜੀ ਸਕੀਮ ਸੀ ਉਹਦਾ ਕੀ ਕੀਤਾ। ਉਹਦਾ ਅਸੀਂ ਫਾਈਨਲ ਕਰ ਦਿੱਤਾ ਸੀਗਾ ਔਰ ਸ਼ੁਰੂ ਹੋ ਜਾਣਾ ਸੀ ਅਗਰ ਇਹ ਕੋਵਿਡ ਮਾਰਚ ਤੋਂ ਨਾ ਚੱਲਦਾ। ਸਾਰੀਆਂ ਬੱਸਾਂ ਤੁਹਾਨੂੰ ਪਤਾ ਕਈ ਸਾਲ ਕਈ ਮਹੀਨੇ ਤਾਂ ਬੰਦ ਰਹੀਆਂ, ਕੋਈ ਉੱਥੇ ਟ੍ਰੈਫਿਕ ਨਹੀਂ ਸੀ, ਕੁਛ ਨਹੀਂ ਸੀ। ਆਹਿਸਤਾ ਆਹਿਸਤਾ ਚੱਲਿਆ। ਇਹ ਫਾਈਲ ਹੁਣ ਮੇਰੇ ਕੋਲ ਆਉਣ ਵਾਲੀ ਹੈ। ਅਸੀਂ ਬੜੀ ਜਲਦੀ ਹੀ, ਅੱਜ ਹੀ ਮੈਂ ਇਹਨੂੰ ਪਾਸ ਕਰਕੇ ਇਹਨੂੰ ਕੈਬਨਿਟ 'ਚ ਲਿਜਾ ਕੇ ਇਹਨੂੰ ਸ਼ੁਰੂ ਕਰ ਦੇਣਾ ਸੀ। ਅਸੀਂ ਇਹਨੂੰ ਦਿਲੇ ਹੁਣ ਦੇਰ ਨਹੀਂ ਲਾਉਣੀ ਕੁਛ ਇਸ 'ਚ।
ਫਿਰ ਤੁਸੀਂ ਮੈਨੂੰ ਪੁੱਛਿਆ ਸੌਰਵ ਭਾਟੀਆ ਜੀ ਨੇ ਗੁਰਦਾਸਪੁਰ ਤੋਂ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਰ ਸੌ ਸਾਲਾ ਜਨਮ ਦਿਹਾੜਾ ਆ ਰਿਹਾ ਕਿ ਤੁਸੀਂ ਕੀ ਕਰਨ ਲੱਗੇ ਹੋ। ਜੈਸੇ ਅਸੀਂ ਹਰ ਵੇਲੇ ਕਰਦੇ ਹਾਂ, ਸਾਰਿਆਂ ਦਾ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ। ਕਮੇਟੀ ਬਣੀ ਹੋਈ ਹੈ ਪੰਜਾਬ ਪੱਧਰ ਦੀ, ਜਿਹਦੇ ਮੇਰੇ ਚੇਅਰਮੈਨ ਦੇ ਦੇ ਅਧੀਨ, ਚੇਅਰਮੈਨੀ ਦੇ ਅਧੀਨ, ਔਰ ਅਸੀਂ ਇਸ ਨੂੰ ਪੂਰੇ ਤਰੀਕੇ ਨਾਲ ਜਿੱਥੇ ਵੀ ਨੌਵੇਂ ਪਾਤਸ਼ਾਹ ਗਏ ਨੇ, ਬਾਬਾ ਬਕਾਲਾ ਹੋਇਆ ਜਾਂ ਜਿੱਥੇ ਵੀ ਉਹਨਾਂ ਦੇ ਚਰਨ ਪਏ ਨੇ, ਉੱਥੇ ਅਸੀਂ ਇਹਦਾ ਕੁਛ ਨਾ ਕੁਛ ਕਰਾਂਗੇ ਤਾਂ ਕਿ ਉਹਨਾਂ ਦੀ ਯਾਦ ਸਦਾ ਵਾਸਤੇ, ਸਦਾ ਵਾਸਤੇ ਤਾਂ ਹੁੰਦੀ ਹੈ ਸਾਡੇ ਸਾਰੇ ਮਨਾਂ ਦੇ ਵਿੱਚ ਹੈ ਹੀ, ਲੇਕਿਨ ਉੱਥੇ ਕੁਝ ਬਣਾਵਾਂਗੇ ਤਾਂ ਕਿ ਆਹ ਚਾਰ ਸੌ ਸਾਲਾਂ ਦੀ ਦੀ ਸਦਾ ਵਾਸਤੇ ਯਾਦ ਲੋਕ ਰੱਖਣ। ਇਹ ਮੈਨੂੰ ਪੁੱਛਿਆ ਨਵਨੀਤ ਭਾਟੀਆ ਜੀ ਨੇ, ਇਹ ਜਿਹੜੇ ਕਿ ਜਿਹੜੇ ਆਪਣੇ ਬਿਆਲੀ ਹਜ਼ਾਰ ਵੇਕੈਂਸੀਆਂ ਨੇ, ਇਹ ਕਿਉਂ ਨਹੀਂ ਭਰੀਆਂ ਜਾ ਰਹੀਆਂ? ਉਹਦੇ ਵਿੱਚੋਂ ਕੁਛ ਈ ਟੀ ਓ ਦੇ ਪੋਸਟ ਸੀ। ਮੈਨੂੰ ਨਹੀਂ ਪਤਾ ਈ ਟੀ ਓ ਦੇ ਖਾਸ ਇਹਨਾਂ ਨੇ ਪੀ ਸੀ ਐਸ ਦਾ ਕਿਉਂ ਇੱਥੇ ਜ਼ਿਕਰ ਕੀਤਾ ਹੈ, ਲੇਕਿਨ ਸਾਡੇ ਪੰਜਾਹ ਹਜ਼ਾਰ ਦੇ ਕਰੀਬ ਸਾਡੇ ਨੌਕਰੀਆਂ ਅਸੀਂ ਰੱਖਣ ਦਾ ਫੈਸਲਾ ਕੀਤਾ ਸੀ। ਉਹਦੇ ਵਿੱਚੋਂ ਇਹ ਉਹ ਕੀਤਾ ਕਦੋਂ ਸੀ? ਫਰਵਰੀ 'ਚ, ਮਾਰਚ ਵਿੱਚ ਕੋਵਿਡ ਆ ਗਿਆ, ਸਭ ਕੁਛ ਹੀ ਇੰਨੇ ਮਹੀਨਿਆਂ ਤੋਂ ਬੰਦ ਰਿਹਾ। ਹੁਣ ਇਸ ਹਫਤੇ ਦੇ ਦੌਰਾਨ ਅਗਲੀ ਕੈਬਨਿਟ 'ਚ ਅਸੀਂ ਇਹਨੂੰ ਅਪਰੂਵਲ ਦੇ ਦੇਣੀ ਹੈ ਔਰ ਇਹ ਸਾਰੀਆਂ ਜਿਹੜੀਆਂ ਪੋਸਟਾਂ ਪਈਆਂ ਨੇ ਉਹ ਭਰੀਆਂ ਜਾਣਗੀਆਂ। ਸਾਡਾ ਵਾਅਦਾ ਹੈ ਪੰਜਾਹ ਹਜ਼ਾਰ ਦਾ ਔਰ ਪੰਜਾਹ ਹਜ਼ਾਰ ਪੂਰਾ ਕਰਕੇ ਅਸੀਂ ਛੱਡਾਂਗੇ। ਥੋੜ੍ਹਾ ਜਿਹੀ ਡਿਲੇ ਇਸ ਲਈ ਹੋਈ ਹੈ ਆ ਹੁਣ ਕੁਝ ਦਿਨਾਂ ਤੋਂ, ਕਿਉਂਕਿ ਇਹਦੇ ਇਹਦਾ ਜਿਹੜਾ ਆਪਣੇ ਰੀਸਟਰਕਚਰਿੰਗ ਹੋ ਰਹੀ ਹੈ ਕੁਝ ਡਿਪਾਰਟਮੈਂਟਸ ਦੇ ਵਿੱਚ, ਉਹਨਾਂ ਦੇ ਥੋੜ੍ਹੀ ਤਬਦੀਲੀ ਆ ਰਹੀ ਹੈ। ਜਦ ਤਬਦੀਲੀ ਖਤਮ ਹੋ ਜਾਊਗੀ, ਇਹ ਅਸੀਂ ਭਰਤੀ ਸ਼ੁਰੂ ਕਰ ਦੇਣੀ ਹੈ। ਇੱਕਦਮ ਹੀ ਹੋਣੀ ਹੈ, ਇਹ ਨਾ ਸਮਝੋ ਕਿ ਮਹੀਨੇ ਲੱਗਣਗੇ, ਤਾਂ ਹਫ਼ਤਿਆਂ ਦੇ ਵਿੱਚ ਹੀ ਅਸੀਂ ਕਰ ਦੇਣੀ ਹੈ। ਤੁਸੀਂ ਮੈਨੂੰ ਪੁੱਛਿਆ ਜਸਪ੍ਰੀਤ ਜੀ ਨੇ ਸੰਗਰੂਰ ਤੋਂ ਕਿ ਜਿਹੜੇ ਪਰਿਵਾਰਾਂ ਦੇ ਵਿੱਚ ਨੁਕਸਾਨ ਹੋਇਆ, ਜਿਹੜੇ ਜਿਹੜੇ ਸਾਡੇ ਇਸ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦਾ ਕੀ ਕਰ ਰਹੇ ਹਾਂ ਅਸੀਂ। ਹਰ ਜਿਹੜਾ ਸਾਡਾ Punjabi ਉੱਥੇ ਸ਼ਹੀਦ ਹੁੰਦਾ ਇਸ ਇਸ ਕਿਸਾਨੀ ਦੇ ਸੰਘਰਸ਼ ਵਿੱਚ, ਉਹਨਾਂ ਨੂੰ ਅਸੀਂ ਪੰਜ ਲੱਖ ਰੁਪਈਆ ਦੇ ਰਹੇ ਹਾਂ ਔਰ ਸਾਰਿਆਂ ਨੂੰ ਮਿਲ ਗਿਆ, ਔਰ ਜਿਹੜੇ ਵਾਹਿਗੁਰੂ ਕਰੇ ਹੋਰ ਨਾ ਹੋਣ, ਪਰ ਜਦੋਂ ਵੀ ਕੋਈ ਇਹੋ ਜਿਹਾ ਵਾਕਿਆਤ ਹੁੰਦਾ ਅਸੀਂ ਉਹਨਾਂ ਨੂੰ ਜ਼ਰੂਰ ਪੰਜ ਲੱਖ ਰੁਪਏ ਦੇਵਾਂਗੇ। ਗੁਰਪ੍ਰੀਤ ਸਿੰਘ ਗਿੱਲ ਪੁੱਛ ਰਹੇ ਨੇ ਮੈਨੂੰ ਕਿ ਐਮ ਬੀ ਬੀ ਐਸ ਦੀ ਸੀਟਾਂ ਦੀ ਘਾਟ ਹੈ ਪੰਜਾਬ ਦੇ ਵਿੱਚ, ਕੀ ਕਰ ਰਹੇ ਉਹਦੇ ਬਾਰੇ। ਤੁਹਾਨੂੰ ਪਤਾ ਅਸੀਂ ਤਿੰਨ ਮੈਡੀਕਲ ਕਾਲਜ ਲਾ ਰਹੇ ਹਾਂ, ਕਪੂਰਥਲੇ, ਇੱਕ ਹੁਸ਼ਿਆਰਪੁਰ ਔਰ ਇੱਕ ਉਰੇ ਇੱਥੇ ਮੋਹਾਲੀ ਦੇ ਵਿੱਚ। ਮੋਹਾਲੀ ਦਾ ਹੁਣ ਐਤਕੀ ਤਕਰੀਬਨ ਤਿਆਰ ਹੋ ਗਿਆ। ਐਤਕੀ ਅਸੀਂ ਉਹਦੇ ਹੁਣ ਭਰਤੀ ਸ਼ੁਰੂ ਕਰ ਦੇਣੀ ਹੈ ਇਸ ਸਾਲ ਹੀ, ਔਰ ਇਹਦੇ ਇਹਦੇ ਵਿੱਚ ਹੀ ਜਿਹੜੇ ਦੂਜੇ ਦੋ ਨੇ, ਉਹ ਵੀ ਮੈਂ ਆਸ ਕਰਦਾ ਕਿ ਉਹ ਜਲਦੀ ਹੋਣਗੇ। ਇੱਥੇ ਦਾ ਤਾਂ ਹੁਣ ਰਿਕਰੂਟਮੈਂਟ ਅਸੀਂ ਡਾਕਟਰਾਂ ਦੀ ਸ਼ੁਰੂ ਕਰਤੀ ਮੋਹਾਲੀ ਵਾਲੇ ਦੀ, ਔਰ ਉਹ ਦੂਜੇ ਦੋ ਉਹਨਾਂ ਦੇ ਚੇਅਰਮੈਨ ਨੇ ਸਾਡੇ ਹੈਲਥ ਮਿਨਿਸਟਰ ਸਾਹਿਬ, ਔਰ ਉਹ ਵੀ ਜਲਦੀ ਹੀ ਆਪਣਾ ਪੂਰਾ ਪ੍ਰਬੰਧ ਕਰ ਰਹੇ ਨੇ ਕਿ ਕਪੂਰਥਲਾ ਵੀ ਔਰ ਹੁਸ਼ਿਆਰਪੁਰ ਵੀ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਵੇ। ਇੱਕ ਤੁਸੀਂ ਮੈਨੂੰ ਰਾਜਦੀਪ ਜੱਬਰ ਜੀ ਪੁੱਛਦੇ ਲੁਧਿਆਣਿਓਂ ਕਿ ਸਰਦੀਆਂ ਆ ਗਈਆਂ ਨੇ ਤੇ ਬਹੁਤ ਠੰਡ ਹੈ ਔਰ ਕਈ ਲੋਕ ਨੇ ਵਿਚਾਰੇ ਜਿਹੜੇ ਪੇਵਮੈਂਟਾਂ ਤੇ ਬੈਠੇ ਨੇ, ਕੋਈ ਉਹਨਾਂ ਦੇ ਘਰ ਨਹੀਂ ਔਰ ਘਰ-ਬਾਰ ਨਹੀਂ। ਪਹਿਲਾਂ ਤਾਂ ਅਸੀਂ ਘਰ-ਬਾਰ ਦੀ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਇਹਦੇ ਬਣਾ ਰਹੇ ਹਾਂ ਕੁਝ ਘਰ ਜਿਹੜੇ ਹੋਮਲੈਸ ਵਾਸਤੇ ਅਸੀਂ ਦੇ ਸਕਾਂਗੇ, ਪਰ ਉਹਨੂੰ ਲੱਗਦਾ ਟਾਈਮ, ਜ਼ਮੀਨਾਂ ਲੈਣੀਆਂ ਨੇ, ਬਿਲਡਿੰਗ ਬਣਨੀ ਹੈ, ਟਾਈਮ ਲੱਗੂਗਾ, ਪਰ ਠੰਡ ਤੁਹਾਡੇ ਉੱਪਰ ਆ ਗਈ ਤੇ ਉਹਦੇ ਤੁਸੀਂ ਕਿਹਾ ਸੀ ਕਿ ਕੀ ਤੁਸੀਂ ਕਰ ਸਕੋਗੇ। ਮੈਨੂੰ ਯਾਦ ਹੈ ਉਹ ਦਿਨ ਇਸ ਜਦ ਮੌਸਮ ਆਉਂਦੀ ਸੀ ਤਾਂ ਮੇਰੇ ਮਾਤਾ ਜੀ ਆਪ ਜਾਇਆ ਕਰਦੇ ਸੀ ਹਰ ਰੋਜ਼ ਔਰ ਆਪਣੇ ਪਟਿਆਲੇ 'ਚ, ਔਰ ਉੱਥੇ ਜਿੱਥੇ ਵੀ ਕੋਈ ਪੇਵਮੈਂਟ ਤੇ ਪਿਆ ਹੁੰਦਾ ਸੀ ਆਪਣੇ ਕੰਬਲ ਲੈ ਕੇ ਜਾਂਦੇ ਸੀ ਉਹਨਾਂ ਨੂੰ ਦੇਣ ਵਾਸਤੇ। ਔਰ ਸਾਰੇ ਸਾਰੇ ਸਾਡੇ ਸਾਰਿਆਂ ਦੀ ਡਿਊਟੀ ਹੈ, ਤੁਹਾਡੀ ਵੀ ਡਿਊਟੀ ਹੈ ਜੋ ਸੁਣ ਰਹੇ ਹੋ, ਜੋ ਤੁਸੀਂ ਆਪਣੇ ਕੰਬਲ ਦੇ ਸਕਦੇ ਹੋ ਗਰੀਬਾਂ ਵਾਸਤੇ ਦਿਓ, ਔਰ ਅਸੀਂ ਵੀ ਆਪਣੇ ਤੌਰ ਤੇ ਜੋ ਕਰ ਸਕਦੇ ਹਾਂ ਕਰਾਂਗੇ। ਲੇਕਿਨ ਜਿੱਥੇ ਤਾਈਂ ਸਰਕਾਰ ਦਾ ਮਸਲਾ ਹੈ, ਉਹ ਮੈਂ ਆਪਣੇ ਜਿਹੜਾ ਗ੍ਰਾਂਟ ਹੈ ਆਪਣੇ ਫੰਡ ਤੋਂ, ਚੀਫ ਮਿਨਿਸਟਰ ਦੇ ਰਿਲੀਫ ਫੰਡ ਤੋਂ, ਮੈਂ ਹਰ ਚੀਫ ਡੀਸੀ ਨੂੰ ਪੈਸੇ ਭੇਜ ਰਿਹਾ ਤਾਂ ਕਿ ਕੰਬਲ ਖਰੀਦ ਕੇ ਇਹ ਇਹ ਬੰਦੇ ਲੋਕਾਂ ਨੂੰ ਜਾ ਕੇ ਉੱਥੇ ਦੇ ਸਕਣ। ਇੱਕ ਤੁਸੀਂ ਪੁੱਛਿਆ ਸੁਖਦੀਪ ਔਲਖ ਜੀ ਨੇ ਫਿਰੋਜ਼ਪੁਰ ਤੋਂ ਕਿ ਸਾਡਾ ਓਪੀਡੀ ਸਾਡੇ ਹਸਪੀਟਲ ਦਾ ਕਿਉਂ ਨਹੀਂ ਚਾਲੂ ਹੋ ਰਿਹਾ। ਹੁਣ ਇਹ ਮੈਂ ਪਤਾ ਨਹੀਂ ਕਿਉਂ ਇਹ ਗੱਲ ਆਈ ਹੈ, ਕਿਉਂਕਿ ਇਸ ਤਾਂ ਮਈ ਦੇ ਵਿੱਚ ਚਿੱਠੀ ਲਿਖਤੀ ਸੀ ਇੱਕ ਗਵਰਨਮੈਂਟ ਨੂੰ, ਸਾਰੇ ਓਪੀਡੀ ਚੱਲਣੇ ਚਾਹੀਦੇ। ਕੋਵਿਡ ਦਾ ਜਦੋਂ ਚੱਲ ਰਿਹਾ ਸੀ ਮਾਰਚ ਤੋਂ ਫਿਰ ਅਪ੍ਰੈਲ ਤੇ ਮਈ, ਦੋ ਮਹੀਨੇ ਬਾਅਦ ਹੀ ਅਸੀਂ ਸ਼ੁਰੂ ਕਰਤੇ ਸੀ। ਔਰ ਇਹ ਅੱਜ ਤੁਹਾਡੀ ਆਈ ਹੈ ਕਿ ਫਿਰੋਜ਼ਪੁਰ ਨਹੀਂ ਚੱਲ ਰਿਹਾ, ਪਤਾ ਨਹੀਂ ਕਿਉਂਕਿ ਮੇਰੇ ਰਿਪੋਰਟ ਜੋ ਹੈ ਸਾਰੇ ਕਿਤੇ ਪੰਜਾਬ ਦੇ ਵਿੱਚ ਸਾਡੇ ਓਪੀਡੀ ਚੱਲ ਰਹੇ ਨੇ, ਔਰ ਸਵਾ ਨਵੰਬਰ ਦੇ ਵਿੱਚ ਸੱਤ ਲੱਖ ਛੱਤੀ ਹਜ਼ਾਰ ਬੰਦੇ ਸਾਡੇ ਗਵਰਨਮੈਂਟ ਹਸਪੀਟਲ ਦੇ ਓਪੀਡੀਜ਼ ਦੇ ਵਿੱਚ ਗਏ ਨੇ ਆਪਣੇ ਇਲਾਜ ਕਰਵਾਉਣ ਵਾਸਤੇ। ਕਿ ਫਿਰੋਜ਼ਪੁਰ ਨਹੀਂ ਚੱਲ ਰਿਹਾ, ਇਹ ਮੈਂ ਪਤਾ ਕਰੂੰਗਾ ਕੀ ਕਾਰਨ ਹੈ ਕਿ ਨਹੀਂ ਚੱਲ ਰਿਹਾ, ਲੇਕਿਨ ਪੂਰੇ ਪੰਜਾਬ ਦੇ ਵਿੱਚ ਇਹ ਇਸ ਵੇਲੇ ਕੋਈ ਪ੍ਰੋਬਲਮ ਨਹੀਂ ਹੈ, ਸਾਰੇ ਚੱਲ ਰਹੇ ਨੇ। ਪਰਮਜੀਤ ਲੁਧਿਆਣਾ ਤੋਂ ਕਹਿੰਦੇ ਨੇ, ਪੁੱਛਦੇ ਨੇ ਕਿ ਜੀ ਤੁਸੀਂ ਵੀਆਈਪੀ ਨੰਬਰ ਬੈਨ ਕਰਤੇ, ਤੁਸੀਂ ਰੈੱਡ ਬੀਕਨ ਵੀ ਬੈਨ ਕਰਤੇ ਸੀ, ਤੇ ਇਹ ਵੀਆਈਪੀ ਕਲਚਰ ਦਾ ਜਿਹੜਾ ਤੁਸੀਂ ਕਦਮ ਚੱਕੇ ਨੇ, ਅੱਛੀ ਗੱਲ ਨੇ। ਇਹ ਤਾਂ ਇਹ ਤਾਂ ਬੜੀ ਗੜਬੜ ਹੋ ਰਹੀ ਸੀ ਇਸ 'ਚ। ਤੁਹਾਨੂੰ ਪਤਾ ਕੀ ਹੁੰਦਾ ਸੀ?
ਇੱਕ ਇੱਕ ਨੰਬਰ ਚਾਰ ਚਾਰ ਗੱਡੀਆਂ ਤੇ ਅਸੀਂ ਪਕੜੇ ਨੇ ਪੰਜਾਬ ਦੇ ਵਿੱਚ। ਐਸੇ ਹੀ ਲੋਕ ਆਪਣੇ ਆਪ ਜਿਹੜਾ ਨੰਬਰ ਪਸੰਦ ਕਰਦਾ ਉਹੀ ਬਣਾ ਕੇ ਲਿਖ ਕੇ ਆਪਣੇ ਨੰਬਰ ਉਹ ਪਲੇਟ ਬਣਾ ਲੈਂਦੇ ਸੀ। ਤੋ ਇਹ ਗੱਲਾਂ ਸਾਰੀਆਂ ਅਸੀਂ ਬੰਦ ਕੀਤੀਆਂ ਨੇ। ਵੀ ਆਈ ਪੀ ਨੰਬਰ ਕੋਈ ਨਹੀਂ ਹੋਣਗੇ, ਆਮ ਨੰਬਰ ਹੋਣਗੇ। ਔਰ ਇਹ ਵੀ ਅਸੀਂ ਦੇਖ ਰਹੇ ਹਾਂ ਕਿ ਕੌਣ ਇਹ ਗੜਬੜ ਕਰ ਰਿਹਾ ਕਿ ਇੱਕ ਨੰਬਰ ਚਾਰ ਚਾਰ ਗੱਡੀਆਂ ਚਲਾਉਂਦੇ ਨੇ। ਇਹ ਤਾਂ ਬਿਲਕੁਲ ਕਾਨੂੰਨ ਦੇ ਖਿਲਾਫ ਹੈ ਐਂਡ ਉਹਦੇ ਤੇ ਵੀ ਅਸੀਂ ਸਖਤੀ ਕਰਾਂਗੇ। ਹੁਣ ਤੁਸੀਂ ਇਹ ਵੀ ਪੁੱਛਿਆ ਸੁਖਦੇਵ ਜੀ ਰੋਪੜ ਨੇ, ਰੋਪੜ ਤੋਂ, ਕਿ ਇਹ ਕੋਈ ਕੋਈ ਫਾਲਤੂ ਅਸੀਂ ਕੋਈ ਰਜਿਸਟ੍ਰੇਸ਼ਨ ਵਾਸਤੇ ਕੋਈ ਫੀਸ ਚਾਰਜ ਕਰ ਰਹੇ? ਨਹੀਂ ਨਹੀਂ, ਪਤਾ ਨਹੀਂ ਤੁਹਾਨੂੰ ਕਿਹਨੇ ਦੱਸਿਆ, ਅਸੀਂ ਨਹੀਂ ਕਰ ਰਹੇ। ਜੋ ਫੀਸ ਚੱਲ ਰਹੀਆਂ ਨੇ ਉਹੀ ਚੱਲੇਗਾ, ਕੋਈ ਇਹਦੇ 'ਚ ਕੋਈ ਤਬਦੀਲੀ ਨਹੀਂ ਆਉਣੀ, ਨਾ ਕੋਈ ਵਾਧਾ ਹੈ ਨਾ ਕੋਈ ਘਾਟਾ ਹੈ, ਬਸ ਐਂ ਚੱਲੂ ਜੈਸੇ ਚੱਲਦਾ ਆ ਰਿਹਾ। ਤੋ ਇਹ ਪਰਵਾਹ ਇਹ ਫਿਕਰ ਨਾ ਤੁਸੀਂ ਕਰੋ ਕਿ ਕੋਈ ਅਸੀਂ ਫੀਸ ਫੂਸ ਇਹਦੇ ਪਾਵਾਂਗੇ, ਬਿਲਕੁਲ ਨਹੀਂ। ਆਹ ਗੱਲਾਂ ਸੀ ਤੁਹਾਡੀਆਂ। ਲੇਕਿਨ ਮੈਂ ਇੱਕ ਗੱਲ ਹੁਣ ਤੁਹਾਡੇ ਕਹਿਣਾ ਚਾਹੁੰਦਾ, ਇਹ ਤੁਹਾਡੇ ਮਨਾਂ ਚੋਂ ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਪਾਸੇ ਚਲੀ ਗਈਆਂ, ਔਰ ਉਹ ਹੈ ਕੋਵਿਡ, ਕਰੋਨਾ। ਅੱਜ ਮੈਂ ਜਾਂਦਾ ਜਦ ਕਦੇ ਲੰਘਦਾ ਕਿਤੇ, ਮੈਂ ਦੇਖਦਾ ਲੋਕ ਮਾਸਕ ਨਹੀਂ ਪਾਉਂਦੇ। ਦੇਖੋ, ਤੁਸੀਂ ਆਪਣੇ ਵਾਸਤੇ ਇਹ ਇਹ ਤੁਹਾਡੇ ਵਾਸਤੇ ਇੱਕ ਬੜੀ ਭਿਆਨਕ ਬਿਮਾਰੀ ਹੈ। ਲੋਕ ਬਹੁਤ ਲੱਖਾਂ 'ਚ ਦੁਨੀਆ 'ਚ ਮਰ ਗਏ ਨੇ। ਸਾਡੇ ਇੱਥੇ ਵਾਹਿਗੁਰੂ ਦੀ ਕਿਰਪਾ ਨਾਲ ਪੰਜਾਬ ਦੇ ਵਿੱਚ ਹਾਲੇ ਹਾਲਾਤ ਸੁਧਰੇ ਨੇ ਕੁਝ। ਸਾਡਾ ਇੱਕ ਵਾਰ ਸਾਡੇ ਚੌਂਤੀ ਬੱਤੀ ਸੌ, ਮੇਰਾ ਖਿਆਲ ਅਸੀਂ ਇੱਕ ਦਿਨ 'ਚ ਬੱਤੀ ਸੌ ਕੇਸਿਸ ਸਾਡੇ ਰਹੇ ਨੇ। ਅਸੀਂ ਟੈਸਟਿੰਗ ਵੀ ਵਧਾਈ ਹੈ। ਅੱਜ ਟੈਸਟਿੰਗ ਸਾਡੀ ਪੱਚੀ ਔਰ ਤੀਹ ਹਜ਼ਾਰ ਦੇ ਦਰਮਿਆਨ ਹੈ ਡੇਲੀ। ਲੇਕਿਨ ਅੱਜ ਦੀ ਰਿਪੋਰਟ ਆ ਦੇਖ ਲਓ, ਦੋ ਦੋ ਸੌ ਨੱਬੇ ਦੋ ਸੌ ਨੱਬੇ ਬੰਦਿਆਂ ਨੂੰ ਅੱਜ ਸਿਰਫ ਕਰੋਨਾ ਹੋਇਆ, ਜਿੱਥੇ ਇੱਕ ਵਾਰ ਪੈਂਤੀ ਸੌ ਬੱਤੀ ਸੌ ਸਾਡੇ ਬੰਦਿਆਂ ਨੂੰ ਹੁੰਦਾ ਸੀ। ਇਹਦੇ ਬਾਵਜੂਦ ਕਿ ਪੱਚੀ ਹਜ਼ਾਰ ਚਾਰ ਸੌ ਚੁਰਾਨਵੇਂ ਸਾਡੇ ਟੈਸਟਿੰਗ ਕੇਸ ਹੋਏ ਨੇ, ਇਹ ਪੋਜ਼ਿਟਿਵ ਸਾਈਨ ਹੈ ਇੱਕ। ਲੇਕਿਨ ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਕਿ ਇੱਕ ਨਵੀਂ ਕਿਸਮ ਦੀ ਕਰੋਨਾ ਹੁਣ ਚੱਲੀ ਹੋਈ ਹੈ। ਇਹ ਯੂਕੇ ਦੇ ਵਿੱਚ ਸਾਰੀ ਲੋਕਡਾਊਨ ਹੋ ਗਈ, ਸਾਰੇ ਯੂਰਪ 'ਚ ਲੋਕਡਾਊਨ ਹੋ ਗਏ ਨੇ। ਸਮਾਂ ਸਾਡੇ ਅਖੀਰਲਾ ਜਹਾਜ਼ ਆਪਣੇ ਅੰਮ੍ਰਿਤਸਰ ਪਹੁੰਚਿਆ ਸੀ ਕੱਲ੍ਹ, ਉਹ ਦੋ ਸੌ ਚਾਲੀ ਜਾਂ ਜਿੰਨੇ ਵੀ ਮੁਸਾਫਿਰ ਸੀ ਉਹਨਾਂ ਵਿੱਚੋਂ ਅੱਠ ਪੋਜ਼ਿਟਿਵ ਨਿਕਲੇ ਨੇ। ਹੁਣ ਇਹ ਨਹੀਂ ਪਤਾ ਸਾਨੂੰ ਕਿ ਇਹ ਨਵੀਂ ਨਵੀਂ ਕਰੋਨਾ ਹੈ ਜਾਂ ਪੁਰਾਣੀ ਕਰੋਨਾ ਹੈ, ਇਹ ਨਹੀਂ ਪਤਾ। ਲੇਕਿਨ ਯੂਕੇ ਨੇ ਯੂਕੇ ਦੇ ਫਲਾਈਟਾਂ ਸਾਰੀਆਂ ਯੂਕੇ ਤੋਂ ਬਾਹਰ ਔਰ ਯੂਕੇ ਨੂੰ ਜਾਣ ਵਾਲੀਆਂ ਅਠਾਈ ਮੁਲਕਾਂ ਨੇ ਬੰਦ ਕਰਤੀ ਸੀ ਕੱਲ੍ਹ ਤੱਕ, ਹੁਣ ਹੋਰ ਵੀ ਮੁਲਕਾਂ ਨੇ ਬੰਦ ਕਰ ਦੇਣੀਆਂ ਨੇ। ਇਹ ਖਤਰਨਾਕ ਬਿਮਾਰੀ ਹੈ। ਇਹਦੇ ਨਾਲ ਜਿਨ੍ਹਾਂ ਨੂੰ ਹੁੰਦੀ ਹੈ ਉਹਨਾਂ ਦੇ ਉਹਨਾਂ ਦੀ ਠੀਕ ਬੇਸ਼ੱਕ ਹੋ ਜਾਣ, ਵਾਹਿਗੁਰੂ ਉਹਨਾਂ ਦੀ ਜਾਨ ਬਖਸ਼ ਦਿੰਦਾ, ਲੇਕਿਨ ਬਾਅਦ 'ਚ ਕਮਜ਼ੋਰੀ ਜਿਹੜੀ ਆਉਂਦੀ ਹੈ ਤੁਹਾਡੇ ਤੁਹਾਨੂੰ ਨੁਕਸਾਨ ਕਰੇਗੀ। ਤਾਂ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਇਹਦਾ ਧਿਆਨ ਰੱਖੋ। ਇਹ ਕੋਈ ਛੋਟੀ ਮੋਟੀ ਬਿਮਾਰੀ ਨਹੀਂ, ਇਹ ਠੰਡ ਦੀ ਬਿਮਾਰੀ ਕਿ ਕਿਸੇ ਨੂੰ ਠੰਡ ਲੱਗ ਜਾਏ ਤੁਸੀਂ ਕੋਟ ਪਾ ਲਓਗੇ, ਇਹ ਬਿਲਕੁਲ ਕੋਈ ਕੰਮ ਨਹੀਂ ਹੈ। ਇਹ ਹੈ ਬਿਮਾਰੀ ਜੋ ਤੁਹਾਡੇ ਵਿੱਚ ਜਾਂਦੀ ਹੈ ਔਰ ਤੁਹਾਨੂੰ ਇਹੋ ਜਿਹੀ ਤੁਹਾਨੂੰ ਕਮਜ਼ੋਰੀ ਆਉਂਦੀ ਹੈ ਕਿ ਬਾਅਦ ਬਾਅਦ ਵਿੱਚ ਤੁਹਾਨੂੰ ਤਕਲੀਫ ਬਹੁਤ ਹੁੰਦੀ ਹੈ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚ ਬੇਨਤੀ ਹੈ ਕਿ ਪਲੀਜ਼, ਜੋ ਡਾਕਟਰਾਂ ਨੇ ਕਿਹਾ, ਮਾਸਕ ਪਾਓ, ਮਾਸਕ ਪਾਓ। ਮੇਰੇ ਅੱਜ ਕਈ ਅਫਸਰ ਡਾਊਨ ਨੇ ਅੱਜ ਵਿਚਾਰੇ, ਕਈ ਸਾਡੇ ਸਾਥੀ ਡਾਊਨ ਨੇ। ਕਿਉਂ ਡਾਊਨ ਨੇ? ਕਿਉਂਕਿ ਐਨੇ ਸਾਨੂੰ ਸਾਡੀ ਸਾਡੀ ਡਿਊਟੀ ਹੈ ਲੋਕਾਂ ਨੂੰ ਮਿਲਣਾ। ਜਦ ਅਸੀਂ ਲੋਕਾਂ ਨੂੰ ਮਿਲਦੇ ਹਾਂ, ਸਾਡੇ ਅਫਸਰਸ ਦੀ ਡਿਊਟੀ ਹੈ ਲੋਕਾਂ ਨੂੰ ਮਿਲਣਾ, ਉਹ ਕਿਸੇ ਦੇ ਕਿਸੇ ਤੋਂ ਬਿਮਾਰੀ ਹੋ ਜਾਂਦੀ। ਹੁਣ ਇਹ ਜਿਹੜੇ ਦੋ ਸੌ ਚਾਲੀ ਕੱਲ੍ਹ ਪਹੁੰਚੇ ਨੇ ਅੰਮ੍ਰਿਤਸਰ, ਅੱਠ ਬੰਦੇ ਉਹਨਾਂ ਦੇ ਪੋਜ਼ਿਟਿਵ ਨਿਕਲੇ ਨੇ ਔਰ ਉਹ ਉਹਨਾਂ ਨੂੰ ਅਸੀਂ ਉੱਥੇ ਕੀਤਾ ਹੋਇਆ ਕੁਆਰੰਟੀਨ। ਇਹੀ ਦਿੱਲੀ ਦੇ ਵਿੱਚ ਹੋਇਆ, ਉੱਥੇ ਵੀ ਇਹੀ ਇੱਕ ਕੋਈ ਜਹਾਜ਼ ਆ ਗਿਆ ਸੀ ਕਿਤੋਂ, ਉੱਥੇ ਹੋਇਆ। ਸੋ ਇਹ ਇਹ ਕੰਮ ਮੁੱਕਿਆ ਨਹੀਂ ਹਾਲੇ, ਇਹ ਵੱਧ ਰਿਹਾ। ਜ਼ਰੂਰ ਹੈ, ਕਮੀ ਜ਼ਰੂਰ ਹੈ। ਜੈਸੇ ਮੈਂ ਹੁਣ ਤੁਹਾਨੂੰ ਦੱਸਿਆ ਕਿ ਦੋ ਸੌ ਨੱਬੇ ਬੰਦਿਆਂ ਨੂੰ ਕੱਲ੍ਹ ਹੋਇਆ, ਉਹਦੇ ਵਿੱਚ ਪਰ ਅਠਾਰਾਂ ਵੀ ਅਠਾਰਾਂ ਦੀ ਮੌਤ ਵੀ ਹੋਈ ਹੈ, ਅਠਾਰਾਂ ਦੀ ਮੌਤ ਹੈ। ਔਰ ਇਹ ਅੱਜ ਹਾਈ ਡਿਪੈਂਡੈਂਸੀ ਯੂਨਿਟ ਆਕਸੀਜਨ ਤੇ ਇੱਕ ਸੌ ਤੇਤੀ ਨੇ ਔਰ ਜੋ ਹਸਪੀਟਲ ਆਈਸੋਲੇਸ਼ਨ ਫੈਸਿਲਿਟੀਜ਼ ਅੱਜ ਰੱਖੇ ਨੇ ਅਸੀਂ, ਉਹ ਬਿਆਸੀ ਨੇ। ਇਹ ਖਤਰਨਾਕ ਬਿਮਾਰੀ ਹੈ ਔਰ ਮੈਂ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ, ਆਪਣੇ ਬੱਚਿਆਂ ਨੂੰ ਬਚਾਓ, ਆਪਣੇ ਆਪ ਨੂੰ ਬਚਾਓ ਔਰ ਆਪਣੇ ਪੰਜਾਬ ਮੁਹੱਲੇ ਸਾਰੇ ਦੋਸਤ ਮਿੱਤਰਾਂ ਨੂੰ ਬਚਾਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਮੇਰੀ ਪ੍ਰਵਾਨ ਕਰੋਗੇ ਗੱਲ ਔਰ ਇਸ ਨੂੰ ਪਲੀਜ਼ ਆਪਣੇ ਬੱਚਿਆਂ ਨੂੰ ਔਰ ਸਾਰਿਆਂ ਨੂੰ ਸਮਝਾਓ ਕਿ ਆਪਾਂ ਨੇ ਆਪਣੇ ਸੂਬੇ ਨੂੰ ਐਂ ਰੱਖਣਾ ਹੈ। ਇਹ ਹਾਲਾਤ ਸੁਧਰਦੇ ਜਾ ਰਹੇ ਨੇ, ਬਸ ਐਂ ਚੱਲਦਾ ਰਹੇ ਤਾਂ ਕਿ ਅਸੀਂ ਇਸ ਮਿਸ਼ਨ ਫਤਿਹ ਜਿਹੜਾ ਸਾਡਾ ਇਹ ਖਤਮ ਕਰਨ ਦਾ, ਇਹ ਬਿਮਾਰੀ ਨੂੰ ਖਤਮ ਕਰਨ ਦਾ, ਉਹ ਸਾਡੀ ਫਤਿਹ ਹੀ ਫਤਿਹ ਹੋਵੇ। ਬਹੁਤ ਧੰਨਵਾਦ ਤੁਹਾਡਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।